ਆਜੋ ਫਿਰ ਦਿਖਾਵਾਂ ਦੁਨੀਆ ਦੀ ਸਭ ਤੋਂ ਸੋਹਣੀ ਵੀਡੀਓ, ਸਭ ਤੋਂ ਸੋਹਣੀ ਐਥਲੀਟ ਔਰ ਉਸ ਤੋਂ ਵੀ ਕਿਤੇ ਜ਼ਿਆਦਾ ਸੋਹਣੇ ਇਮੋਸ਼ਨਸ। ਸੁਣੋ ਪਹਿਲਾਂ ਆਪਣੇ ਕੰਨਾਂ ਨਾਲ ਕੁੜੀ ਨੇ ਜਿੱਤ ਕੇ ਕੀ ਕਿਹਾ।
ਇਹ ਸਾਈਕਲ ਘਰੇ ਤੈਨੂੰ ਕੀ ਲੱਗਦਾ ਵੀ ਦੇਖ ਕੇ ਸਭ ਤੋਂ ਵੱਧ ਕੌਣ ਖੁਸ਼ ਹੋਊ ਤੁਹਾਡੇ?
ਮੇਰੇ ਪਾਪਾ।
ਪਾਪਾ? ਪਾਪਾ ਨਾਮ ਕੀ ਆ?
ਰਵਿੰਦਰ ਸਿੰਘ।
ਆਏ ਹੋ ਭਾਈ, ਤਾੜੀ ਮਾਰ ਯਾਰ।
ਆਪਣੇ ਡੈਡੀ ਦਾ ਨਾਮ ਲੈ ਕੇ ਕੁੜੀ ਉੱਚੀ ਉੱਚੀ ਰੋ ਪਈ, ਕਿਉਂਕਿ ਇਹਨੂੰ ਅੱਜ ਲੱਗਦਾ ਸੀ ਕਿ ਇਹਨੇ ਆਪਣੇ ਪਿਓ ਦਾ ਸਿਰ ਉੱਚਾ ਚੱਕ ਦਿੱਤਾ। ਇਸ ਕੁੜੀ ਨੇ ਨੰਗੇ ਪੈਰੀ ਉਹਨਾਂ ਬੱਚਿਆਂ ਨੂੰ ਹਰਾ ਦਿੱਤਾ ਜਿਨ੍ਹਾਂ ਦੇ ਪੈਰਾਂ ਦੇ ਵਿੱਚ ਸਪ੍ਰਿੰਟਾਂ ਵਾਲੇ ਸਪਾਈਕਸ ਪਾਏ ਹੋਏ ਸੀ, ਔਰ ਇਹ ਕੁੜੀ ਦਾ ਸਰੀਰ ਔਰ ਇਹਦੇ ਜੈਨੇਟਿਕ ਉੱਚੀ ਉੱਚੀ ਬੋਲ ਬੋਲ ਕੇ ਕਹਿ ਰਹੇ ਨੇ ਕਿ ਮੈਨੂੰ ਸਾਂਭੋ। ਔਰ ਮੈਂ ਤੁਹਾਨੂੰ ਲਿਖ ਕੇ ਦਿੰਨਾ, ਜੇ ਇਹ ਕੁੜੀ ਸਾਂਭੀ ਗਈ, ਆਉਣ ਵਾਲੇ ਸਮੇਂ ਦੇ ਵਿੱਚ ਇਹ ਆਪਣੇ ਪੰਜਾਬ ਦਾ ਔਰ ਇਹ ਆਪਣੇ ਦੇਸ਼ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਜ਼ਰੂਰ ਰੌਸ਼ਨ ਕਰੂਗੀ। ਮੈਂ ਇਸ ਬੱਚੀ ਨੂੰ ਗੁੱਡ ਲੱਕ ਕਹਿਣਾ, ਇਹਦੇ ਚੰਗੇ ਭਵਿੱਖ ਲਈ ਇਹਨੂੰ ਬਹੁਤ ਸਾਰੀਆਂ ਦੁਆਵਾਂ ਦਿੰਨਾ।
ਮੈਂ ਤੈਨੂੰ ਦੇਖ ਕੇ ਕਿਹਾ ਸੀ ਕਿ ਨਹੀਂ ਵੀ ਤੂੰ ਜਿੱਤੇਂਗੀ?
ਕਿਹਾ ਸੀ।
ਪੁੱਤ, ਖੁਸ਼ ਆ?
ਹਾਂਜੀ, ਬਹੁਤ ਖੁਸ਼ ਹਾਂ।
ਬਹੁਤ ਖੁਸ਼ ਆ?
ਹਾਂਜੀ।